ਸੌਂਫ, ਅਜਵੈਣ, ਕਲੌਂਜੀ ਅਤੇ ਇਸ ਤੋਂ ਇਲਾਵਾ ਜਿਹੜੀ ਆਪਾਂ ਅਲਸੀ, ਇਹ ਚਾਰ ਚੀਜ਼ਾਂ ਦੀ ਬਿਜਾਈ ਜਿਹੜੀ ਵੱਟਾਂ ਦੇ ਉੱਪਰ ਕੀਤੀ ਸੀਗੀ। ਅਤੇ ਇਹੀ ਕਾਸ਼ਤ ਦਾ ਢੰਗ ਆਪਾਂ ਤੁਹਾਡੇ ਨਾਲ ਸਾਂਝਾ ਕੀਤਾ ਸੀ ਵੀ ਆਪਾਂ ਇਸ ਤਰ੍ਹਾਂ ਜਿਹੜੀਆਂ ਇਹ ਚੀਜ਼ਾਂ ਲਾ ਸਕਦੇ ਹੈਗੇ। ਅਤੇ ਹੁਣ ਇਹ ਚੀਜ਼ਾਂ ਜਿਹੜੀਆਂ ਚੰਗੀ ਤਰ੍ਹਾਂ ਉੱਗਰ ਆਈਆਂ ਨੇਗੀਆਂ, ਇਹਨਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕੀ ਕੀ ਕਰਨਾ ਗਾ, ਅਤੇ ਜੇਕਰ ਕਿਸੇ ਨੇ ਨਹੀਂ ਬੀਜਿਆ ਤਾਂ ਉਹ ਹੁਣ ਵੀ ਜਿਹੜਾ ਬੀਜ ਸਕਦਾ ਗਾ। ਇਹਨਾਂ ਨੂੰ ਬੀਜਣ ਦਾ ਢੰਗ ਉਹੀ, ਇੱਕ ਚੌੜੀ ਵੱਟ ਬਣਾ ਕੇ ਤੁਸੀਂ ਉਹਦੇ ਉੱਪਰ ਜਿਹੜਾ ਉਹ ਰਾਹ ਕੱਢ ਸਕਦੇ ਹੋਗੇ। ਅਸੀਂ ਮਲਚਿੰਗ ਵੀ ਕੀਤੀ ਇਹਦੇ ਵਿੱਚ। ਮਲਚਿੰਗ ਕਰਨ ਦਾ ਮੁੱਖ ਕਾਰਨ ਇਹ ਹੈ ਕਿ ਵੱਟਾਂ ਜਿਹੜੀਆਂ ਜਲਦੀ ਨਾ ਸੁੱਕਣ ਅਤੇ ਨਦੀਨ ਜ਼ਿਆਦਾ ਨਾ ਹੋਣ, ਇਹ ਮਲਚਿੰਗ ਦਾ ਮੁੱਖ ਕਾਰਨ ਹੈਗਾ। ਬਾਕੀ ਅਸੀਂ ਇਹ ਵੱਖੋ ਵੱਖਰੇ ਤਜਰਬੇ ਜਿਹੜੇ ਵੱਖੋ ਵੱਖਰੀਆਂ ਫਸਲਾਂ ਦੇ ਉੱਪਰ ਕਰਕੇ ਦੇਖਦੇ ਰਹਿੰਦੇ ਹੈਗੇ। ਉਹਦਾ ਮੁੱਖ ਮਕਸਦ ਇਹੀ ਹੁੰਦਾ ਕਿ ਜਿਹੜੀਆਂ ਚੀਜ਼ਾਂ ਜਾਂ ਜਿਹੜੀਆਂ ਗਲਤੀਆਂ ਤੋਂ ਅਸੀਂ ਸਿੱਖਦੇ ਹਾਂ, ਉਹ ਅਸੀਂ ਤੁਹਾਨੂੰ ਦੱਸ ਸਕੀਏ ਅਤੇ ਤੁਸੀਂ ਉਹਨਾਂ ਗਲਤੀਆਂ ਤੋਂ ਬਚ ਸਕੋ ਅਤੇ ਆਸਾਨੀ ਦੇ ਨਾਲ ਜਿਹੜਾ ਇਸ ਤਰ੍ਹਾਂ ਦੀਆਂ ਚੀਜ਼ਾਂ ਉਗਾ ਸਕੋ। ਅਤੇ ਵੀਡੀਓ ਨੂੰ ਸਾਡੇ ਨੂੰ ਵੱਧ ਤੋਂ ਵੱਧ ਜਿਹੜਾ ਤੁਸੀਂ ਸ਼ੇਅਰ ਕਰ ਦਿਆ ਕਰੋ ਅਤੇ ਪੇਜ ਨੂੰ ਫੋਲੋ ਅਤੇ ਸਬਸਕ੍ਰਾਈਬ ਕਰ ਲਓ ਜੀ। ਅਤੇ ਵੀਡੀਓ ਨੂੰ ਅੰਤ ਤੱਕ ਦੇਖਿਓ ਕਿ ਆਪਾਂ ਜਦੋਂ ਬੀਜਣ ਤੋਂ ਬਾਅਦ ਇਹਦੇ ਵਿੱਚ ਕੀ ਕੀ ਕਾਰਜ ਕਰਨੇ ਨੇਗੇ, ਅਤੇ ਜੇਕਰ ਤੁਸੀਂ ਬੈੱਡਾਂ ਦੇ ਉੱਪਰ ਬੀਜੀ ਆ ਤਾਂ ਤੁਸੀਂ ਜਿਹੜਾ ਕਿਸ ਤਰ੍ਹਾਂ ਉਹਦੀ ਦੇਖਭਾਲ ਕਰਨੀ ਆ, ਵੱਟਾਂ ਦੇ ਉੱਪਰ ਕਿਸ ਤਰ੍ਹਾਂ ਕਰਨੀ ਆ, ਪਾਣੀ ਕਿੰਨਾ ਕੁ ਦੇਣਾ ਗਾ, ਅਤੇ ਬਾਕੀ ਜਿਹੜੇ ਥੋੜ੍ਹੇ ਬਹੁਤੇ ਹੋਰ ਨੁਕਤੇ ਉਹਨਾਂ ਚੀਜ਼ਾਂ ਬਾਰੇ ਜਿਹੜੀ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾ ਕੰਮ ਜਿਹੜਾ ਇਹਦੇ ਵਿੱਚ ਆ ਕਿ ਇਹਨਾਂ ਚੀਜ਼ਾਂ ਦੇ ਜਿਹੜੇ ਬੀਜ ਆ ਉਹ ਬਰੀਕ ਹੁੰਦੇ ਨੇ, ਬੀਜ ਮੱਲੋ ਮੱਲੀ ਜਿਹੜਾ ਜ਼ਿਆਦਾ ਪੈ ਜਾਂਦਾ ਗਾ। ਅਤੇ ਜਦੋਂ ਇਹ ਲਗਭਗ ਇੰਨੀ ਕੁ ਹਾਈਟ 'ਤੇ ਜਾਂ ਹੱਥ ਹੱਥ ਦੇ ਹੋ ਜਾਣਾ ਤਾਂ ਆਪਾਂ ਇਹਨਾਂ ਨੂੰ ਜਿਹੜਾ ਬਿਰਲਾ ਕਰਨਾ ਹੁੰਦਾ ਗਾ। ਬਿਰਲਾ ਕਰਨ ਦਾ ਮੁੱਖ ਮਕਸਦ ਇਹ ਹੈ ਕਿ ਬੂਟਿਆਂ ਦੀ ਸਿਹਤ ਜਿਹੜੀ ਵਧੀਆ ਹੁੰਦੀ ਹੈ ਅਤੇ ਫਲ ਵੀ ਜਿਹੜਾ ਵਧੀਆ ਮੋਟਾ ਆਉਂਦਾ ਗਾ। ਜੇਕਰ ਜ਼ਿਆਦਾ ਸੰਘਣੀ ਆਪਣੀ ਫਸਲ ਹੋਊਗੀ ਤਾਂ ਜਿਹੜਾ ਉਹਨੂੰ ਰੋਗ ਵੀ ਜ਼ਿਆਦਾ ਆਉਂਦੇ ਨੇਗੇ, ਬੂਟਿਆਂ ਦੇ ਵਿੱਚ ਕੰਪੀਟੀਸ਼ਨ ਜ਼ਿਆਦਾ ਹੋਣ ਕਰਕੇ ਜਿਹੜਾ ਫਲ ਵੀ ਵਧੀਆ ਨਹੀਂ ਆਉਂਦਾ ਅਤੇ ਜਿਹੜਾ ਚੰਗੀ ਆਪਾਂ ਨੂੰ ਜਿਹੜੀ ਉਹਦੇ ਤੋਂ ਉਪਜ ਪ੍ਰਾਪਤ ਨਹੀਂ ਹੁੰਦੀ ਗੀ। ਇਸੇ ਕਰਕੇ ਸਭ ਤੋਂ ਮੁੱਖ ਕੰਮ ਜਿਹੜਾ ਇਹਨੂੰ ਬਿਰਲਾ ਕਰਨ ਦਾ ਹੁੰਦਾ ਜੀ। ਬੀਜ ਜਦੋਂ ਆਪਾਂ ਬੀਜਦੇ ਹਾਂ ਤਾਂ ਬਰੀਕ ਹੋਣ ਕਰਕੇ ਮੱਲੋ ਮੱਲੀ ਜਿਹੜਾ ਜ਼ਿਆਦਾ ਪੈ ਜਾਂਦਾ ਹੈਗਾ। ਦੂਸਰਾ ਇਹਨੂੰ ਜੇ ਹੁਣ ਥੋੜ੍ਹਾ ਟੈਂਪਰੇਚਰ ਜ਼ਿਆਦਾ ਚੱਲ ਰਿਹਾ ਤਾਂ ਕਰਕੇ ਆਪਾਂ ਨੂੰ 8 ਤੋਂ 10 ਦਿਨਾਂ ਦੇ ਵਕਫੇ ਦੇ ਨਾਲ ਵੱਟਾਂ ਦੇ ਵਿੱਚ ਪਾਣੀ ਫੇਰਦੇ ਰਹਿਣਾ ਚਾਹੀਦਾ ਹੈਗਾ, ਉਹਦੇ ਨਾਲ ਜਿਹੜੀ ਇਹਦੀ ਗਰੋਥ ਵਧੀਆ ਹੁੰਦੀ ਹੈਗੀ। ਅਸੀਂ ਕਿਸੇ ਵੀ ਖਾਦ ਖੁਰਾਕ ਦੀ ਜਿਹੜੀ ਇਹਦੇ ਵਿੱਚ ਵਰਤੋਂ ਨਹੀਂ ਕਰਦੇ, ਸਿਰਫ ਇਹੀ ਪਰਾਲੀ ਜਿਹੜੀ ਹੌਲੀ ਹੌਲੀ ਗਲ ਕੇ ਇਹਨੂੰ ਖਾਦ ਦਾ ਕੰਮ ਕਰੂਗੀ, ਜਾਂ ਲੋੜ ਪੈਣ 'ਤੇ ਇੱਕ ਦੋ ਘੋਲ ਜਿਹੜੇ ਪਾਥੀਆਂ ਵਗੈਰਾ ਦੇ ਹੁੰਦੇ ਆ ਉਹ ਛਿੜਕਦੇ ਆ। ਇਸ ਤੋਂ ਇਲਾਵਾ ਆਪਾਂ ਕਿਸੇ ਵੀ ਚੀਜ਼ ਦੀ ਇਹਦੇ ਵਿੱਚ ਵਰਤੋਂ ਨਹੀਂ ਕਰਦੇ। ਅਤੇ ਤੁਸੀਂ ਵੀ ਇਹਨਾਂ ਚੀਜ਼ਾਂ ਦੀ ਮਦਦ ਦੇ ਨਾਲ ਇਹਨੂੰ ਆਸਾਨੀ ਦੇ ਨਾਲ ਆਪਦੀ ਰਸੋਈ ਦੀ ਵਰਤੋਂ ਲਈ ਉਗਾ ਸਕਦੇ ਹੋਗੇ। ਬਰੀਕ ਬਿਰਲਾ ਕਰਨਾ ਸਭ ਤੋਂ ਜ਼ਰੂਰੀ ਚੀਜ਼ ਆ। ਜੇਕਰ ਤੁਹਾਡੀ ਪੱਟ ਘੱਟ ਚੌੜੀ ਹੈ ਤਾਂ ਤੁਸੀਂ ਵਾਰ-ਵਾਰ ਜਿਹੜੀ ਇਹਦੇ ਨਾਲ ਮਿੱਟੀ ਮੋੜਨੀ ਹੈਗੀ। ਜੇਕਰ ਬੈੱਡ 'ਤੇ ਹੈ ਫਿਰ ਵੀ ਤੁਸੀਂ ਖਾਈਆਂ ਦੇ ਵਿੱਚੋਂ ਜਿਹੜੀ ਮਿੱਟੀ ਮੋੜਨੀ ਹੈਗੀ, ਪਰ ਜਿਹੜਾ ਸਾਡੇ ਕੋਲ ਇਹ ਚੀਜ਼ ਸੰਭਵ ਨਹੀਂ ਹੈਗੀ। ਅਸੀਂ ਚੌੜੀ ਵੱਟ ਦੇ ਉੱਪਰ ਇਸ ਲਈ ਲਾਇਆ ਕਿ ਜਿਹੜਾ ਅਸੀਂ ਮਲਚਿੰਗ ਕਰਨੀ ਹੈ ਅਤੇ ਮਲਚਿੰਗ ਤੋਂ ਬਾਅਦ ਜਿਹੜੀ ਮਿੱਟੀ ਲਾਉਣੀ ਆਸਾਨ ਨਹੀਂ ਰਹਿੰਦੀ ਗੀ, ਕਿਉਂਕਿ ਫਿਰ ਉਹ ਵਿੱਚ ਪਰਾਲੀ ਦੇ ਕਰਕੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਗਾ ਜੀ।
ਹੋਰ ਜਿਹੜੇ ਇਹਦੇ ਵਿੱਚ ਜ਼ਰੂਰੀ ਚੀਜ਼ਾਂ ਨੇਗੀਆਂ, ਉਹ ਇਹ ਆ ਕਿ ਜਿਹੜਾ ਇਹਦੇ ਬੂਟੇ ਜਿਹੜੇ ਜ਼ਿਆਦਾ ਸੰਘਣੇ ਹੋਣ ਤਾਂ ਵੀ ਡਿੱਗਦੇ ਨੇਗੇ, ਅਤੇ ਉਹਦਾ ਡਿੱਗਣ ਦਾ ਕਾਰਨ ਇਹੀ ਹੁੰਦਾ ਕਿ ਜਿਹੜੇ ਤਣੇ ਦੀ ਮੋਟਾਈ ਘੱਟ ਬਣਦੀ ਹੈ ਸੰਘਣੇ ਹੋਣ ਕਰਕੇ। ਤੁਸੀਂ ਤਣੇ ਦੀ ਵਧੀਆ ਮੋਟਾਈ ਲਈ ਇਹਨੂੰ ਜਦੋਂ ਤੁਸੀਂ ਬਿਰਲਾ ਕਰੋਗੇ ਤਾਂ ਤੁਸੀਂ ਉਸੇ ਸਮੇਂ ਜਿਹੜੀ ਇਹਦੇ ਨਾਲ ਮਿੱਟੀ ਲਾ ਸਕਦੇ ਹੋਗੇ। ਉਹ ਮਿੱਟੀ ਲਾਉਣ ਦੇ ਨਾਲ ਜਿਹੜਾ ਬੂਟੇ ਦੀ ਜੜ ਸਖਤ ਬਣਦੀ ਹੈ ਅਤੇ ਜਿਹੜਾ ਡਿੱਗਣ ਦੀ ਸਮੱਸਿਆ ਵੀ ਘੱਟ ਆਉਂਦੀ ਹੈਗੀ। ਸੌਂਫ ਦਾ ਜਿਹੜਾ ਹਾਈਟ ਹੈਗੀ ਜਾਂ ਕੱਦ ਹੈਗਾ, ਉਹ ਜਿਹੜਾ ਕਾਫੀ ਜ਼ਿਆਦਾ ਚਲਾ ਜਾਂਦਾ, 6-7 ਫੁੱਟ ਤੱਕ, 6 ਤੱਕ ਵੀ ਚਲਾ ਜਾਂਦਾ ਹੈਗਾ। ਅਤੇ ਅਜਵਾਇਣ ਆ ਜਿਹੜੀ ਇਹ 2 ਤੋਂ 2.5 ਫੁੱਟ, 1.5 ਫੁੱਟ ਇੱਥੋਂ ਤੱਕ ਜਿਹੜੀ ਇਹ ਹਾਈਟ ਰਹਿੰਦੀ ਹੈਗੀ। ਅਲਸੀ ਦੀ ਹਾਈਟ ਦੀ ਗੱਲ ਕਰ ਲਈਏ ਤਾਂ ਅਲਸੀ ਜਿਹੜੀ ਉਹ ਵੀ ਜਿਹੜੀ ਲਗਭਗ 3.5 ਤੋਂ 4 ਫੁੱਟ ਤੱਕ ਚਲੀ ਜਾਂਦੀ ਹੈਗੀ। ਕਲੌਂਜੀ ਦੀ ਹਾਈਟ ਜਿਹੜੀ ਫੁੱਟ ਤੋਂ 1.5 ਫੁੱਟ ਹੁੰਦੀ ਹੈਗੀ। ਇਹਨਾਂ ਚੀਜ਼ਾਂ ਦਾ ਜਿਹੜਾ ਹਾਈਟ ਨੂੰ ਆਪਾਂ ਬੀਜਣ ਵੇਲੇ ਧਿਆਨ ਦੇ ਵਿੱਚ ਰੱਖਣਾ ਗਾ। ਚੜ੍ਹਦੇ ਪਾਸੇ ਨੂੰ ਜਿਹੜੀਆਂ ਚੀਜ਼ਾਂ ਗੀਆਂ, ਉਹਨਾਂ ਦੀ ਜਿਹੜੀ ਹਾਈਟ ਹੈ ਛੋਟੀ ਹੋਣੀ ਚਾਹੀਦੀ ਹੈ ਲਾਉਣ ਵੇਲੇ, ਅਤੇ ਜਿਵੇਂ ਜਿਵੇਂ ਲਹਿੰਦੇ ਵਾਲੇ ਪਾਸੇ ਨੂੰ ਜਾਊਗੀ, ਉਵੇਂ ਉਵੇਂ ਜਿਹੜੀ ਹਾਈਟ ਆ ਆਪਾਂ ਵੱਡੀ ਕਰ ਸਕਦੇ ਹੈਗੇ। ਉਹਦੇ ਨਾਲ ਜਿਹੜੀ ਧੁੱਪ ਸਹੀ ਤਰੀਕੇ ਨਾਲ ਮਿਲਦੀ ਹੈ ਅਤੇ ਫਸਲਾਂ ਦਾ ਜਿਹੜਾ ਪਕਾ ਸਹੀ ਹੁੰਦਾ ਗਾ। ਇਹ ਵੀ ਇੱਕ ਬਹੁਤ ਧਿਆਨ ਰੱਖਣ ਯੋਗ ਗੱਲ ਜਿਹੜੀ ਬਿਜਾਈ ਦੇ ਸਮੇਂ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਵਿੱਚ ਹੁੰਦੀ ਹੈਗੀ, ਕਿਉਂਕਿ ਜਦੋਂ ਆਪਾਂ ਮੋਨੋਕਲਚਰ ਭਾਵ ਇੱਕੋ ਤਰ੍ਹਾਂ ਦੀ ਫਸਲ ਖੇਤ ਦੇ ਵਿੱਚ ਲਾਉਣਾ ਤਾਂ ਉਹ ਇੱਕੋ ਕੱਦ ਕਾਠ ਦੀ ਹੁੰਦੀ, ਉਹਦੇ ਵਿੱਚ ਆਪਾਂ ਨੂੰ ਇਹੋ ਜਿਹੀਆਂ ਚੀਜ਼ਾਂ ਦਾ ਧਿਆਨ ਰੱਖਣ ਦੀ ਜ਼ਰੂਰਤ ਨਹੀਂ ਹੁੰਦੀ। ਪਰ ਜਦੋਂ ਆਪਾਂ ਮਲਟੀਕਲਚਰ ਕਰਦੇ ਆਂਗੇ, ਵੱਖੋ ਵੱਖਰੀਆਂ ਚੀਜ਼ਾਂ ਖੇਤ ਦੇ ਵਿੱਚ ਇੱਕੋ ਸਮੇਂ ਲਾਉਣੇ ਆ, ਤਾਂ ਉਹਦੇ ਵਿੱਚ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਜ਼ਰੂਰੀ ਹੋ ਜਾਂਦਾ। ਕਈ ਵਾਰ ਆਪਾਂ ਚੜ੍ਹਦੇ ਵਾਲੇ ਪਾਸੇ ਵੱਡੀਆਂ ਚੀਜ਼ਾਂ ਲਾ ਲੈਂਦੇ ਹਾਂ, ਵੱਡੀ ਹਾਈਟ ਵਾਲੀਆਂ, ਅਤੇ ਲਹਿੰਦੇ ਵਾਲੇ ਪਾਸੇ ਜਦੋਂ ਛੋਟੀ ਹਾਈਟ ਵਾਲੀ ਚੀਜ਼ ਲਾਵਾਂਗੇ ਤਾਂ ਜਿਹੜੀ ਧੁੱਪ ਸਹੀ ਨਾ ਹੋਣ ਕਰਕੇ ਬੂਟੇ ਦੀ ਐਲੋਂਗੇਸ਼ਨ ਹੋ ਜਾਂਦੀ ਹੈ। ਐਲੋਂਗੇਸ਼ਨ ਤੋਂ ਭਾਵ ਕਿ ਬੂਟੇ ਦੇ ਤਣੇ ਦਾ ਵਾਧਾ ਜ਼ਿਆਦਾ ਹੋ ਜਾਂਦਾ ਗਾ ਅਤੇ ਉਹਦੇ ਕਰਕੇ ਬੂਟਾ ਡਿੱਗਣਾ ਵੀ ਸ਼ੁਰੂ ਹੋ ਜਾਂਦਾ ਅਤੇ ਬੂਟੇ 'ਤੇ ਫਲ ਵੀ ਸਹੀ ਨਹੀਂ ਆਉਂਦਾ ਗਾ। ਇਸ ਚੀਜ਼ ਦਾ ਵੀ ਖਾਸ ਖਿਆਲ ਆਪਾਂ ਬਿਜਾਈ ਦੇ ਸਮੇਂ ਰੱਖਣਾ ਗਾ। ਜੇਕਰ ਇਸ ਤੋਂ ਇਲਾਵਾ ਤੁਸੀਂ ਬੈੱਡ ਦੇ ਉੱਪਰ, ਇੱਕੋ ਬੈੱਡ ਦੇ ਉੱਪਰ ਦੋ ਵੱਖੋ ਵੱਖਰੀਆਂ ਚੀਜ਼ਾਂ ਲਾਉਂਦੇ ਹੋ, ਉਹਦੇ 'ਚ ਵੀ ਇਹੀ ਚੀਜ਼ ਹੈ ਜਿਹੜੀ ਕੰਮ ਕਰੂਗੀ ਵੀ ਜਿਹੜੀ ਅਗਲੀ ਚੀਜ਼ ਹੋਊਗੀ ਉਹ ਜਿਹੜੀ ਛੋਟੀ ਹਾਈਟ ਦੀ ਹੋਊਗੀ ਅਤੇ ਮਗਰਲੀ ਚੀਜ਼ ਤੁਸੀਂ ਵੱਡੀ ਹਾਈਟ ਦੀ ਲਾ ਸਕਦੇ ਹੋਗੇ। ਅਤੇ ਬਾਕੀ ਕਟਾਈ ਬਾਰੇ ਜਾਂ ਹੋਰ ਚੀਜ਼ਾਂ ਬਾਰੇ ਜਿਹੜੀ ਇੱਕ ਵੱਖਰੀ ਵੀਡੀਓ ਆਪਾਂ ਇਹਨਾਂ ਹੀ ਲੈ ਕੇ ਆਵਾਂਗੇ। ਅਤੇ ਜੇ ਇਸ ਸੰਬੰਧੀ ਤੁਹਾਡਾ ਕੋਈ ਸਵਾਲ ਹੋਇਆ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।